ਚਿੱਠੀ ਜ਼ੋਰਾਵਰ ਸਿੰਘ ਦੇ ਕੋਲ ਪਹੁੰਚੀ ਦਸੰਬਰ ਸਤਾਰਾਂ ਅਠਾਰਾਂ ਸੌ ਚਾਲੀ ਦੇ ਵਿੱਚ, ਉਹਦੇ 'ਚ ਲਿਖਿਆ ਸੀ ਕਿ ਤੂੰ ਆਪਣੀ ਮੁਹਿੰਮ ਨੂੰ ਇੱਥੇ ਖਤਮ ਕਰਕੇ ਵਾਪਸ ਆ ਜਾ। ਵਾਪਸ ਨਹੀਂ ਸੀ ਆ ਸਕਦਾ, ਬਰਫ਼ ਪੈ ਚੁੱਕੀ ਸੀ। ਇੱਕ ਜਗ੍ਹਾ ਦੇ ਉੱਪਰ ਘਿਰ ਗਿਆ, ਸਾਰੇ ਪਾਸੇ ਤੋਂ ਹਮਲਾ ਕੀਤਾ ਗਿਆ। ਉਸ ਹਮਲੇ ਦੇ ਵਿੱਚ ਮੈਦਾਨੇ ਜੰਗ ਦੇ ਵਿੱਚ ਜੂਝਦਾ ਹੋਇਆ ਜ਼ੋਰਾਵਰ ਸਿੰਘ ਸ਼ਹਾਦਤ ਪ੍ਰਾਪਤ ਕਰ ਗਿਆ। ਤੇ ਇਸ ਕਬੀਲੇ ਦੇ ਲੋਕਾਂ ਨੇ ਅੱਜ ਇੱਕ ਮਰਦ ਨੂੰ ਲੜਦਾ ਵੇਖਿਆ ਸੀ। ਤੇ ਇਹਨਾਂ ਦਾ ਇੱਕ ਵਿਸ਼ਵਾਸ ਸੀ ਇਸ ਕਬੀਲੇ ਦਾ ਕਿ ਜੇਕਰ ਆਪਣੀ ਝੌਂਪੜੀ ਦੇ ਵਿੱਚ, ਝੌਂਪੜੀਆਂ 'ਚ ਰਹਿੰਦੇ ਸੀ ਪਹਾੜਾਂ ਦੇ ਵਿੱਚ, ਜੇਕਰ ਝੌਂਪੜੀ ਦੇ ਵਿੱਚ ਸ਼ੇਰ ਦਾ ਮਾਸ ਟੰਗਿਆ ਜਾਵੇ ਤੇ ਬੱਚੇ ਡਰਦੇ ਨਹੀਂ ਤੇ ਬੱਚੇ ਜਿਹੜੇ ਨੇ ਉਹ ਬਹਾਦਰ ਜਨਮ ਲੈਂਦੇ ਨੇ। ਸਾਡੇ ਵੀ ਹੈਗਾ ਘਰਾਂ ਦੇ ਵਿੱਚ, ਹੁਣ ਖਤਮ ਹੋਇਆ ਕਿ ਬੱਚੇ ਨੇ ਜਨਮ ਲੈਣਾ, ਉਹਦੇ ਸਿਰਹਾਣੇ ਲੋਹੇ ਦੀ ਕੋਈ ਚੀਜ਼ ਰੱਖਣੀ, ਕਰਦ ਰੱਖਣੀ, ਕਿਰਪਾਨ ਰੱਖਣੀ, ਚਾਕੂ ਰੱਖਣਾ। ਇਵੇਂ ਦੇ ਹਰ ਸੱਭਿਆਚਾਰ 'ਚ ਇਵੇਂ ਦੇ ਵਿਸ਼ਵਾਸ ਹੁੰਦੇ ਨੇ। ਉੱਥੇ ਵਿਸ਼ਵਾਸ ਸੀ ਕਿ ਸ਼ੇਰ ਦਾ ਮਾਸ ਤੁਹਾਨੂੰ ਮਿਲ ਜਾਵੇ ਨਾ, ਆਪਣੇ ਘਰ ਦੇ ਵਿੱਚ ਟੰਗੋ, ਤੁਹਾਡੇ ਬੱਚੇ ਕਿਤੇ ਡਰਦੇ ਨਹੀਂ ਹੈ, ਇੱਕ ਬਹਾਦਰ ਹੋਣਗੇ। ਹੁਣ ਅੱਜ ਉਹਨਾਂ ਨੇ ਜਨਰਲ ਜ਼ੋਰਾਵਰ ਸਿੰਘ ਨੂੰ ਲੜਦਾ ਵੇਖਿਆ। ਉਹ ਕੌਮ ਦਾ ਜਰਨੈਲ ਦੁਪਹਿਰ ਦਸੰਬਰ ਸਤਾਰਾਂ ਸੌ ਚਾਲੀ ਦੇ ਵਿੱਚ ਸ਼ਹਾਦਤ ਪ੍ਰਾਪਤ ਕਰ ਚੁੱਕਾ ਹੈ। ਪਹਿਲਾਂ ਤੇ ਲੜਾਈ ਉਹਦੇ ਨਾਲ ਹੋ ਰਹੀ ਸੀ, ਹੁਣ ਦੋ ਕਬੀਲਿਆਂ 'ਚ ਲੜਾਈ ਹੋ ਰਹੀ ਹੈ। ਕਿਸ ਚੀਜ਼ ਤੋਂ? ਇਹਦਾ ਮਾਸ ਅਸੀਂ ਘਰ 'ਚ ਲੈ ਕੇ ਜਾਣਾ, ਦੂਜੇ ਕਹਿ ਰਹੇ ਨੇ ਇਹਦਾ ਮਾਸ ਅਸੀਂ ਘਰ 'ਚ ਲੈ ਕੇ ਜਾਣਾ। ਲੜਾਈ ਜਰਨੈਲ ਦੀ ਲਾਸ਼ ਤੋਂ ਹੋ ਰਹੀ ਹੈ ਕਿ ਇਹਦੀ ਲਾਸ਼ ਦਾ ਮਾਸ ਚਾਹੀਦਾ ਹੈ। ਇੱਕ ਸਿਆਣਾ ਸੀ ਟਕਲਾਕੋਟ ਕਬੀਲੇ ਦੇ ਵਿੱਚ ਉਹਨਾਂ ਦਾ ਜਰਨੈਲ, ਜਿਹੜਾ ਤੰਦਪ ਨੇਮੀਗਲ ਜਿਹੜਾ ਰਾਜਾ ਉਹਦੇ ਖਾਨਦਾਨ ਦੇ ਵਿੱਚੋਂ ਸੀ, ਉਹਨੇ ਕਿਹਾ ਵੇਖੋ ਲੜੋ ਨਾ, ਮੁੱਲ ਪਾ ਲੈਂਦੇ ਹਾਂ। ਲਾਸ਼ ਦਾ ਮੁੱਲ ਪਾਇਆ ਗਿਆ। ਲੱਕੜ ਦੇ ਉੱਪਰ ਉਸਦੇ ਲਾਸ਼ ਦੇ ਛੋਟੇ-ਛੋਟੇ ਟੁਕੜੇ ਕੀਤੇ ਗਏ ਤੇ ਕਿਸੇ ਨੂੰ ਦਸ ਰੁਪਏ ਦਾ ਤੇ ਕਿਸੇ ਨੂੰ ਬਾਰਾਂ ਰੁਪਏ ਦਾ, ਜਿਹੜੀ ਉੱਥੋਂ ਦੀ ਕਰੰਸੀ ਸੀ ਉਹਦੇ ਵਿੱਚ ਛੋਟੇ-ਛੋਟੇ ਜਰਨੈਲ ਜ਼ੋਰਾਵਰ ਸਿੰਘ ਦੇ ਮਾਸ ਦੇ ਟੁਕੜੇ ਵੇਚੇ ਗਏ ਘਰਾਂ 'ਚ ਰੱਖਣ ਦੇ ਵਾਸਤੇ। ਉਹ ਸਾਡਾ ਜਰਨੈਲ ਸੀ। ਔਰ ਅੱਜ ਵੀ ਜਦੋਂ ਉਸ ਕਬੀਲੇ ਦੇ ਵਿੱਚ ਜਦੋਂ ਕੋਈ ਬੱਚੀ ਗਰਭਵਤੀ ਹੁੰਦੀ ਹੈ ਤੇ ਬੜੇ ਢੋਲ ਢਮੱਕੇ ਦੇ ਨਾਲ ਉਸ ਜਰਨੈਲ ਦੀ ਉਸ ਜਗ੍ਹਾ ਦੇ ਉੱਪਰ ਲਗਾਇਆ ਜਾਂਦਾ ਜਿੱਥੇ ਉਹਦੀ ਸ਼ਹਾਦਤ ਹੋਈ ਸੀ। ਕੇਵਲ ਸੱਜਾ ਹੱਥ ਉਹਨਾਂ ਨੇ ਨਿਸ਼ਾਨੀ ਵਜੋਂ ਉੱਥੇ ਦੱਬਿਆ ਹੋਇਆ ਤੇ ਉੱਥੇ ਜਾ ਕੇ ਉਹਨਾਂ ਦਾ ਜਿਹੜਾ ਤਿੱਬਤੀਆਂ ਦਾ ਬੋਧੀ ਜਿਹੜਾ ਧਾਰਮਿਕ ਆਗੂ ਹੁੰਦਾ ਹੈ ਨਾ, ਉਹ ਉੱਥੇ ਜਾ ਕੇ ਅਰਦਾਸ ਕਰਦਾ ਹੈ ਕਿ ਜੇ ਇਸ ਬੱਚੀ ਦੇ ਘਰ ਦੇ ਵਿੱਚ ਪੁੱਤਰ ਪੈਦਾ ਹੋਵੇ ਤੇ ਇਸ ਜਰਨੈਲ ਵਰਗਾ।